ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਜੇ ਗੱਲਬਾਤ ਕਰ ਲਈਏ ਸੱਜਣੋ ਬਾਈਆਂ ਨੂੰ ਰਹਿ ਜਾਂਦਾ ਮੋਗਾ। ਝੋਟੀਆਂ ਛੇ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ, ਕੁਆਲਿਟੀ ਹੋਊਗੀ ਟੌਪ ਤੇ ਰੇਟ ਨੇ ਜਿਹੜੇ ਰੇਟ ਸੱਜਣੋ ਬਿਲਕੁਲ ਜੈਨੂਅਨ ਰੇਟ ਹੋਣਗੇ, ਕੁਆਲਿਟੀ ਦੇ ਜਾਨਵਰ ਨੇ। ਸੂਆ ਮਿਲੂਗਾ ਪਹਿਲਾ, ਦੂਜਾ ਤੇ ਤੀਜਾ, ਜਾਨਵਰ ਚੰਗੇ ਨੇ। ਤੇ ਬਾਕੀ ਆਜੋ ਬਾਈ ਨਾਲ ਗੱਲਬਾਤ ਕਰਾਉਂਦੇ ਆ ਰਾਜੇ ਨਾਲ, ਕੱਲੀ ਕੱਲੀ ਝੋਟੀ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ ਸੱਜਣੋ, ਰੇਟ ਵੀ ਆਪਾਂ ਤਕਰੀਬਨ ਵੀਡੀਓ 'ਚ ਹੀ ਕਰਾ ਦਾਂਗੇ ਤੇ ਕਰਾਵਾਂਗੇ ਜਮਾ ਜੈਨੂਅਨ। ਆ ਜਾ ਰਾਜੇ, ਹੋਰ ਕਿਵੇਂ ਆ?
ਹੋਰ ਵੀਰੇ ਸਤਿ ਸ੍ਰੀ ਅਕਾਲ ਭੈਣ ਭਰਾ ਸਾਹਿਬ ਨੂੰ, ਜੋ ਕਿਸਾਨ ਪਸ਼ੂ ਚੈਨਲ ਤੇ ਆ ਸਾਰੇ ਭੈਣ ਭਰਾ ਤੰਦਰੁਸਤ ਚੜ੍ਹਦੀ ਕਲਾ 'ਚ ਰਹਿਣ ਮਾਰ ਸੱਚੇ ਚੜ੍ਹਦੀ ਕਲਾ 'ਚ ਰਹਿਣ ਵੀਰੇ।
ਚੜ੍ਹਦੀ ਕਲਾ। ਹਾਂ, ਅੱਜ ਤੋਂ ਕਰ ਲਈਏ ਸ਼ੁਰੂ।
ਹਾਂ ਵੀਰੇ, ਦੂਜੇ ਨੰਬਰ ਝੋਟੀ ਕਰਾਂਗੇ।
ਹਾਂ, ਤੋਰ ਦੇ ਰਾਜੂ ਖੋਲ ਕੇ। ਸੂਆ ਕਿਹੜਾ ਇਹਦਾ?
ਦੂਜਾ ਸੂਆ ਵੀਰੇ, ਸੂਆ ਦੂਜਾ, ਬਾਰਾਂ ਕਿਲੋ ਦੁੱਧ ਕੰਡੇ ਵਾਲਾ।
ਸੂਆ ਆ ਗਿਆ ਦੂਜਾ, ਕੰਡੇ ਵਾਲਾ ਬਾਰਾਂ ਕਿਲੋ ਤਿਆਰ।
ਤੋ ਹਾਂ ਵੀਰੇ, ਚਾਰ ਟਾਈਮ ਆਪਣੇ ਘਰੋਂ ਚੋ ਕੇ ਜਾਣ ਬੰਦੇ,
ਅੱਛਾ, ਦੋ ਡੰਗ ਚਾਰ ਡੰਗ ਆਪਾਂ ਤਸੱਲੀ ਕਹਿਣ ਦਾ ਭਾਵ ਕਰਾ ਦਾਂਗੇ।
ਚਾਰ ਟਾਈਮ ਪੰਜ ਟਾਈਮ ਜਿੰਨਾ ਟਾਈਮ ਮਰਜ਼ੀ ਚੋ ਲੈਣ ਵੀਰੇ ਯਾਰ, ਤਸੱਲੀ ਕਰਾ ਕੇ ਦੇਵਾਂਗੇ ਵੀਰੇ।
ਸੂਈ ਕਿੰਨੇ ਦਿਨ ਦੀ ਹੋਊਗੀ?
ਸੂਈ ਨੂੰ ਵੀਰੇ ਪੰਦਰਾਂ ਦਿਨ ਹੋ ਗਏ।
ਸੂਈ ਹੋਊਗੀ ਪੰਦਰਾਂ ਤੋਂ ਵੀਹ ਦਿਨ ਦੇ ਗੇੜਾ ਨਾ।
ਹਾਂ, ਪੰਦਰਾਂ ਵੀਹ ਦਿਨ ਦੇ ਹੈਗੀ ਆ ਵੀਰੇ,
ਆ ਪੰਦਰਾਂ ਤੋਂ ਵੀਹ ਦਿਨ ਦੀ ਸੂਈ ਹੈਗੀ ਆ। ਕੱਦ ਵੱਡਾ ਹੈਗਾ, ਫੁੱਲ ਵੱਡਾ, ਤੇ ਆ ਗਈ ਇਹ ਸਿੰਗਲ ਹੱਡੀ ਝੋਟੀ ਹੈ ਨਾ।
ਸਿੰਗਲ ਹੱਡੀ ਜਾਂ ਵੀਰੇ। ਹਾਂ,
ਆ ਕੋਈ ਫਾਲਤੂ ਵਾਲੀ ਫੈਟ ਨਹੀਂ ਹੈਗੀ।
ਹੂੰ ਹੂੰ
ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ ਤੇ ਥਣ ਵੀ ਟੌਪ ਦਾ ਲੱਗਿਆ ਤੇ ਲੰਬਾਈ ਲੰਬੂਈ ਵੀ ਬਹੁਤ ਆ ਬਾਈ ਹਨਾ।
ਜਿੰਨੀ ਹੈਗੀ ਚੰਗੀ ਹੈ ਵੀਰੇ ਯਾਰ। ਹਾਂਜੀ ਹਾਂਜੀ, ਸਾਰੀਆਂ ਕੁਆਲਟੀਆਂ ਵੀਰੇ।
ਹਾਂ, ਕੁਆਲਟੀਆਂ ਝੋਟੀ ਦੇ ਵਿੱਚ ਸਾਰੀਆਂ ਨੇ। ਚਵਾਈ ਚਵਾਈ ਦੀ ਰਾਜ ਕਿਵੇਂ ਆ ਇਹ?
ਚਵਾਈ ਇੱਕ ਨੰਬਰ ਆ ਵੀਰੇ, ਜਮਾ ਫੋਕੀ ਚਵਾਈ ਆ।
ਇੱਕ ਨੰਬਰ ਆ, ਥਣ ਥੁਣ ਚੰਗਾ ਲੱਗਿਆ ਹਨਾ।
ਹਾਂ, ਬਾਹਲੇ ਥਾਂ ਤੋਂ ਚੰਗਾ, ਮੋਟੀ ਮੋਟੀ ਚਵਾਈ।
ਹਾਂ, ਤੇ ਆ ਗਈ ਬਿਲਕੁਲ ਬਰੀਕ ਚਮੜੇ ਦੇ ਵਿੱਚ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆ ਗਈ ਇੱਥੋਂ ਸਿੰਗਲ ਹੱਡੀ ਆ ਹੁੰਦੀ ਆ, ਉਹ ਦਿਖਾ ਦੇ ਮਾੜਾ ਜਿਹਾ। ਸਿੰਗਲ ਹੱਡੀ ਵਾਲਾ ਜਾਨਵਰ ਜ਼ਿਆਦਾ ਕੋਈ ਰਾਜੀ ਨਹੀਂ ਹੁੰਦਾ, ਪਰ ਉਹਦੀ ਦੁੱਧ ਦੀ ਜਿਹੜੀ ਕੰਪੈਸਿਟੀ ਹੁੰਦੀ ਆ ਬਾਈ ਉਹ ਚੰਗੀ ਹੁੰਦੀ ਆ, ਕਿਉਂਕਿ ਜਿੰਨ ਜਿੱਡਾ ਇੱਥੋਂ ਇਹਦਾ ਕੱਦ ਵੀ ਦਿਖਾ ਦੀ, ਕੱਦ ਵੀ ਵੱਡਾ ਆ ਗਿਆ ਤੇ ਲੰਬੀ ਵੀ ਪੂਰੀ ਆ। ਜੇ ਗੱਲਬਾਤ ਕਰ ਲਈਏ ਇੱਥੋਂ ਆਰਡਰ ਆ, ਥਣ ਥੁਣ ਦਿਖਾ ਦੇ ਸਮਾਰ ਗਿਆ। ਇਹਦੇ ਥੱਲੇ ਰਾਜੇ ਬਾਰਾਂ ਕਿਲੋ ਕੰਡੇ ਵਾਲਾ ਤਿਆਰ, ਲੀਟਰ ਵਾਲਾ ਤਾਂ ਨਹੀਂ,
ਕੰਡੇ ਵਾਲਾ ਵੀਰੇ, ਕੰਡੇ ਵਾਲਾ। ਲੀਟਰ ਦਾ ਚੌਦਾਂ ਭਰ ਦੂਗੀ,
ਲੀਟਰ ਬਾਈ ਕਹਿੰਦਾ ਚੌਦਾਂ ਭਰ ਦੂ ਤੇ ਕੰਡੇ ਵਾਲਾ ਹੈਗਾ ਬਾਰਾਂ ਕਿਲੋ ਤਿਆਰੀ ਦਾ, ਬੱਚਾ ਨਾਲ ਹੈਗਾ ਮੇਲ ਕਾਫ।
ਬਾਰਾਂ ਕਿਲੋ ਵੀਰੇ। ਨਹੀਂ ਲਗਾ ਵੀਰੇ।
ਪੈਸੇ ਇਹਦੇ ਰਾਜੇ ਕਿੰਨੇ ਲਵਾਂਗੇ?
ਮੁੱਲ ਵੀਰੇ ਦਾ ਪਚਾਸੀ ਕਰਾ ਲਓ, ਸਤਾਸੀ ਕਰਾ ਲਓ, ਆਪਾਂ ਬਿਆਸੀ ਹਜ਼ਾਰ ਝੋਟੀ ਦੇ ਦਾਂਗੇ।
ਹਾਂਜੀ, ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਝੋਟੀ ਦੇ ਦਾਂਗੇ ਬਿਆਸੀ ਦੀ। ਤੇ ਲੰਬੀ ਲੰਬੀ ਵੀ ਬਹੁਤ ਆ, ਜੇ ਗੱਲਬਾਤ ਕਰ ਲਈਏ ਟਰੱਕ ਜਿੱਡੀ ਝੋਟੀ ਆ ਗਈ, ਲੰਬਾਈ ਲੰਬੂਈ ਬਹੁਤ ਆ ਇਹਦੀ, ਲੰਬੀ ਲੰਬੀ ਵੀ ਚੰਗੀ ਆ ਤੇ ਹਰੇਕ ਪੱਖ ਤੋਂ ਚੰਗੀ ਆ ਜੇ ਗੱਲਬਾਤ ਕਰ ਲਾਂ ਕੁੱਲ ਮਿਲਾ ਕੇ।
ਹਾਂਜੀ,
ਤੇ ਹੁਣ ਰਾਜੂ ਤੋਰ ਦੇ ਦੋ ਨੰਬਰ ਵਾਲੀ ਝੋਟੀ ਖੋਲ ਕੇ ਆ ਜਾ। ਹੁਣ ਤੋਰ ਦੇ ਦੋ ਨੰਬਰ ਵਾਲੀ ਝੋਟੀ, ਇਹਦਾ ਸੂਆ ਕਿਹੜਾ ਰਾਜੇ?
ਇਹ ਵੀਰੇ ਦੂਜੇ ਸੂਏ ਝੋਟੀ ਆ, ਕੱਲ ਸੂਏ ਸੂਈ ਆ, ਬਹੁ ਖਾਲੀ ਆ, ਜਮਾਂ ਸਾਫ ਆਪਾਂ ਸ਼ੁਰੂ ਕਰਤੀ।
ਠੀਕ ਆ ਗੱਲ। ਬੌਲੇ ਚੋਂ ਬਾਈ ਕਹਿੰਦਾ ਸਾਫ ਆ ਤੇ ਕੰਨੀ ਵਾਲੇ ਦੰਦ ਬਾਈ ਇਹਨੇ ਹੁਣ ਸਿੱਟੇ ਨੇ, ਉਹ ਮੈਂ ਦੇਖੇ ਲਿਆ ਕੇ।
ਹਾਂਜੀ, ਕੰਨੇ ਬਰੋ ਚੱਕੇ ਚੱਕਣ ਲੱਗੀ ਆ ਇਦਾਂ ਦਾ।
ਹਾਂ, ਹਜੇ ਤੋੜੇ ਨੇ ਮਤਲਬ। ਤਾਂ ਸੂਆ ਹੈਗੀ ਆ ਸੱਜਣੋ ਇਹ ਦੂਜਾ ਤੇ ਬੌਲੇ ਚੋਂ ਜਿਵੇਂ ਬਾਈ ਨੇ ਦੱਸਿਆ ਬੌਲੇ ਚੋਂ ਹੈਗੀ ਆ ਸਾਫ ਤੇ ਦੰਦਾਂ 'ਚ ਜਿਵੇਂ ਦੱਸਿਆ ਵੀ ਛੇ ਦੰਦ ਬਰਾਬਰ ਆ, ਲਾਸਟ ਵਾਲੇ ਦੋ ਦੰਦ ਇਹਨੇ ਤੋੜੇ ਨੇ ਹਜੇ।
ਚੱਕੇ ਨਹੀਂ ਹੈਗੀ ਆ, ਤਾਜੀ ਸੂਈ ਬਿਲਕੁਲ, ਨਾਲ ਹੈਗਾ ਇਹਦੇ ਮੇਲ ਕਾਫ। ਨੂੰ ਡਰਦੀ ਆ ਥੋੜਾ ਜਿਹਾ, ਲੈ ਚੱਲ ਕੋਈ ਗੱਲ
ਕਿਆ ਕਰਾਉਣੀ ਵੀਰੇ, ਕੱਢੀ ਵੀ ਤਾਂ ਡਰਦੀ ਬੜਾ, ਇੱਕ ਬੱਚਾ ਹੀ ਬੜਾ ਕਰਦੀ ਆ।
ਆ, ਡਰਦੀ ਆ ਬਾਈ ਕਹਿੰਦਾ। ਉਦਾਂ ਝੋਟੀ ਚੰਗੀ ਆ, ਕੁਆਲਿਟੀ ਚੰਗੀ ਆ, ਲੱਗਦੀ ਪਹਿਲਣਾ ਵਾਂਗੂ ਆ ਰਾਜੇ।
ਨਹੀਂ, ਦੂਜੇ ਸੂਏ ਵੀਰੇ, ਦੂਜੇ ਸੂਏ।
ਆ ਸੂਆ ਬਾਈ ਕਹਿੰਦਾ ਦੂਜਾ, ਪਰ ਲੱਗਦੀ ਪਹਿਲਣਾ ਦਾ ਭੁਲੇਖਾ ਪਾਉਂਦੀ ਆ।
ਕੱਲ ਸਵੇਰ ਕੱਲ ਸਵੇਰ ਦੀ ਸੂਈ ਆ ਵੀਰੇ, ਬੋਲਾ ਜਮਾ ਖਾਲੀ ਆ।
ਆ ਨਾੜੂਆ ਬੱਚੇ ਦਾ ਚੈੱਕ ਕਰ ਸਕਦੇ ਹੋ, ਬਿਲਕੁਲ ਨਾਲ ਆ, ਹੈਗਾ ਅੱਠ ਨੌ ਕਿਲੋ।
ਬੋਲਾ ਸਾਢੇ ਅੱਠ ਨੌ ਕਿਲੋ ਬੋਲਾ ਹੈਗਾ ਇਸ ਟਾਈਮ। ਹੈਗਾ ਹੈਗਾ ਵੀਰੇ, ਹੈਗਾ।
ਪੈਸੇ ਰਾਜੇ ਕਿੰਨੇ ਲੈ ਲਾਂਗੇ ਇਹਦੇ ਆਪਾਂ ਉਦੋਂ?
ਮੁੱਲ ਵੀਰੇ ਦਾ ਪਚਾਨਵੇਂ ਕਰਾ ਲਓ, ਛਿਆਨਵੇਂ ਕਰਾ ਲਓ, ਉਹ ਬਾਨਵੇਂ ਹਜ਼ਾਰ ਝੋਟੀ ਦੇ ਦਾਂਗੇ।
ਹਾਂਜੀ, ਕਰੀ ਐ ਨੂੰ ਮਾੜੀ ਜੀ। ਇਹ ਬਾਈ ਕਹਿੰਦਾ ਆਪਾਂ ਦੇ ਦਾਂਗੇ ਬਾਨਵੇਂ ਹਜ਼ਾਰ ਦੀ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਬਾਹਲੀ ਚੰਗੇ ਵੀਰੇ, ਪੋਲੀ ਰੋਲੀ ਬਾਹਲੀ ਆ,
ਆਰਡਰ ਆਰਡਰ ਖੋਲੂ ਵੀ ਚੰਗਾ, ਜੇ ਗੱਲਬਾਤ ਕਰ ਲਈਏ ਥਣ ਥੁਣ ਵੀ ਚੰਗਾ ਲੱਗਿਆ ਤੇ ਕੁਆਲਿਟੀ ਵੀ ਝੋਟੀ ਚੰਗੀ ਆ ਗਈ ਯਾਰ, ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ ਨਾ।
ਕੁਆਲਿਟੀ ਬਹੁਤ ਚੰਗੀ ਪਸ਼ੂ ਦੀ, ਬਹੁਤ ਕੁਆਲਿਟੀ ਹੈ।
ਇਹ ਦੇ ਦਾਂਗੇ ਬਾਨਵੇਂ ਹਜ਼ਾਰ ਦੀ, ਇਹ ਮਿਲੂ ਬਾਨਵੇਂ ਦੀ।
ਹਾਂਜੀ ਹਾਂਜੀ, ਬਾਨਵੇਂ ਹਜ਼ਾਰ ਦੀ ਵੀਰੇ।
ਤੇ ਹੁਣ ਆ ਗਿਆ ਤਿੰਨ ਨੰਬਰ ਵਾਲੀ ਝੋਟੀ, ਇਹਦਾ ਸੂਆ ਕਿਹੜਾ ਰਾਜੇ?
ਇਹ ਵੀਰੇ ਤੀਜੇ ਸੂਏ ਆ,
ਸੂਆ ਤੀਜਾ, ਗੱਭਣਾ ਇਹ।
ਗੱਭਣਾ ਵੀਰੇ, ਲੈ ਜੂ ਹਫਤਾ ਲੈ ਜੂਗੀ। ਦੂਜੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ ਨੇ ਜੀ।
ਦੂਜੇ ਸੂਏ ਦਾ ਰਿਕਾਰਡ ਹੈਗਾ ਬਾਰਾਂ ਦਾ, ਆਪਾਂ ਨੇ ਤੋੜ ਕੇ ਦੇਖੀ ਦੀ ਸੱਜਣੋ।
ਹਾਂ,
ਇਹ ਝੋਟੀ ਥੋੜਾ ਜਿਹਾ ਡਰਦੀ ਆ,
ਇਹ ਡਰਦੀ ਆ ਵੀਰੇ, ਘਰੋਂ ਨੀ ਕੱਢੀ ਵੀ, ਘਰੋਂ ਹੀ ਆਈ ਆ ਕਿਸੇ ਦੇ ਅੰਦਰੋਂ।
ਕਿਸੇ ਘਰੇਲੂ ਸੱਜਣ ਕੋਲੋਂ ਆਈ ਹੋਈ ਆ, ਕੁਆਲਿਟੀ ਝੋਟੀ ਦੀ ਚੰਗੀ ਆ। ਐ ਨੂੰ ਕਰਦੇ ਆ, ਮੈਥੋਂ ਡਰਦੀ ਆ ਨਾ,
ਹਾਂ, ਤੇ ਤੋਂ ਕੈਮਰੇ ਡਰਦੀ ਆ ਵੀਰੇ।
ਆ ਆਪਣੇ ਆ ਸਮਾਨ ਤੋਂ ਡਰਦੀ ਆ ਥੋੜਾ ਜਿਹਾ, ਮਾਰਨਾ ਜਿਆਦਾ ਊਂ ਕਰਦੇ ਆ। ਆਰਡਰ 'ਚ ਝੋਲ ਝੂਲ ਚੰਗੀ ਆ, ਆਰਡਰ ਚੰਗਾ ਬਣਾਊਗੀ।
ਬਹੁਤ ਚੰਗੀ ਵੀਰੇ, ਝੋਲ ਚੱਲਦਾ ਤੇ ਹਫਤਾ ਲੈ ਜੂ ਵੀਰੇ ਇੱਕ।
ਦਿਨ ਕਿੰਨੇ ਕੁ ਕੱਢੂ ਰਾਜੇ ਇਹ? ਇੱਕ ਹਫਤਾ, ਇੱਕ ਹਫਤਾ ਬਾਈ ਦੇ ਦੱਸਣ ਮੁਤਾਬਕ ਇਹ ਕੱਢ ਦੂ, ਆਰਡਰ ਬਣਾਊਗੀ ਚੰਗਾ।
ਹਾਂ, ਲੈ ਜੂ ਲੈ ਜੂ ਵੀਰੇ।
ਇੱਥੇ ਤੋਂ ਚੈੱਕ ਕਰ ਸਕਦੇ। ਚਵਾਈ ਚਬੂਈ ਦੀ ਕਿਵੇਂ ਰਾਜੇ?
ਚਵਾਈ ਬਹੁਤ ਚੰਗਾ ਚੀਪਾ ਵੀਰੇ, ਪੁੱਲੀ ਪੁੱਲੀ ਆ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ ਆਪਾਂ?
ਮੁੱਲ ਵੀਰੇ ਦਾ ਅਠਾਨਵੇਂ ਹਜ਼ਾਰ ਆ, ਛਿਆਨਵੇਂ ਹਜ਼ਾਰ ਦੀ ਆਪਾਂ ਦੇ ਦਾਂਗੇ ਵੀਰੇ।
ਇਹ ਦੇ ਦਾਂਗੇ ਬਾਈ ਕਹਿੰਦਾ ਆਪਾਂ ਛਿਆਨਵੇਂ ਹਜ਼ਾਰ ਦੀ, ਆਰਡਰ ਬਣਾਊਗੀ ਅੱਗੇ ਪਿੱਛੇ ਦਾ। ਤੇ ਸੂਆ ਆ ਗਿਆ ਤੀਜਾ, ਤੇ ਬਾਡੀ ਬੂਡੀ ਦੀ ਵੀ ਚੰਗੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ, ਇੱਕੋ ਜਿਹੇ ਡਿਜ਼ਾਈਨ ਵਾਲਾ ਸਿੰਗ ਆ ਬਿਲਕੁਲ।
ਬਹੁਤ ਚੰਗੀ ਝੋਟੀ ਹੈ ਵੀਰੇ।
ਲੈ ਹੁਣ ਖੋਲੋ ਚਾਰ ਨੰਬਰ ਵਾਲੀ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਤੀਜੇ ਸੂਏ ਵੀਰੇ।
ਇਹਦਾ ਸੂਆ ਵੀ ਤੀਜਾ।
ਹਾਂ ਵੀਰੇ, ਸੂਈ ਵੀ ਹਫਤਾ ਦਸ ਦਿਨ ਹੋ ਗਏ ਸੂਈ ਨੂੰ, ਤੇ ਦੁੱਧ ਦੀ ਇਹ ਵੀ ਗੱਲਾਂ ਹੀ ਕਰਾਉਂਦੀ ਆ ਵੀਰੇ, ਰਿਕਾਰਡ ਹੀ ਤੋੜਦੀ ਆ ਇਹ ਵੀ।
ਇਹ ਸੂਈ ਹੋਈ ਆ ਕਿ ਸੂਣ ਵਾਲੀ ਆ? ਠੀਕ ਆ ਜੀ। ਕਿੰਨਾ ਦੁੱਧ ਆ ਇਹ ਥੱਲੇ ਹੁਣ?
ਦੁੱਧ ਇਹ ਵੀਰੇ ਤੇਰਾਂ ਕਿਲੋ ਤੋਲ ਕੇ ਜਾਣਾ ਆਪਣੇ ਘਰੋਂ,
ਤੇਰਾਂ ਕਿਲੋ ਕੰਡੇ ਵਾਲਾ ਹੁਣ, ਤੇਰਾਂ ਕਿਲੋ ਬਾਈ ਕਹਿੰਦਾ ਇਹਦੇ ਥੱਲੇ ਕੰਡੇ ਵਾਲਾ ਇਸ ਟਾਈਮ ਹੈਗਾ ਰੈਡੀ ਦਾ।
ਕੰਡੇ ਵਾਲਾ ਤੋਲ ਕੇ।
ਸੂਆ ਹੈਗੀ ਆ ਤੀਜਾ। ਚਵਾਈ ਚਬੂਈ ਦੀ ਕਿਵੇਂ ਆ ਬਾਈ?
ਚੁਆਈ ਚੂਈ ਦੇ ਇੱਕ ਨੰਬਰ ਆ ਵੀਰੇ, ਜਮਾ ਫੋਕੀ ਆ, ਬਾਹਲੀ ਚੰਗੀ ਧਾਰ ਧੂਰ ਆ,
ਆਏ ਦੀ ਕਮਾਲ ਹੈ ਆ। ਚਵਾਈ ਚਬੂਈ ਦੀ ਬਾਈ ਕਹਿੰਦਾ ਚੰਗੀ ਆ, ਕੱਦ ਕਾਠ ਆ ਗਿਆ ਇਹਦਾ ਦਰਮਿਆਨਾ ਤੇ ਆਰਡਰ ਦੀ ਕੁਆਲਿਟੀ ਚੰਗੀ ਆ। ਜੇ ਗੱਲਬਾਤ ਕਰ ਲਈਏ ਅੱਗੇ ਪਿੱਛੇ ਦੇ ਆਰਡਰ ਵਾਲੀ ਆ, ਇਹ ਅਗਲੇ ਬੰਨਿਓ ਕੱਟ ਵਾਲਾ।
ਚੰਗੀ ਆ, ਹਰ ਜਿੰਨੀ ਹੈਗੀ ਦੁੱਧ ਦੇ ਹਿਸਾਬ ਨਾਲ ਬਾਹਲੀ ਚੰਗੀ ਹੈ।
ਚਵਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਫੋਕੀ ਬਿਲਕੁਲ, ਤੇ ਬਾਡੀ ਬੂਡੀ ਦੀ ਚੰਗੀ ਆ, ਉੱਤੇ ਸਾਫ ਆ ਝੋਟੀ। ਤੇ ਇੱਥੇ ਤੋਂ ਇਹਦਾ ਥਣ ਥੁਣ ਚੈੱਕ ਕਰ ਸਕਦੇ ਹੋ, ਪੂਰੇ ਗੈਪ ਤੇ ਲੱਗਿਆ। ਤੇ ਇਧਰੋਂ ਅਗਲੇ ਬੰਨਿਓ ਦੇਖ ਸਕਦੇ ਹੋ ਇੱਕ ਵਾਰੀ। ਆਰਡਰ ਇਹਦਾ ਆ ਗਿਆ ਬਾਈ ਬਿਲਕੁਲ ਕੱਟ ਵਾਲਾ ਆਰਡਰ ਆ ਗਿਆ, ਜਿਵੇਂ ਫੋਰ ਬਾਈ ਫੋਰ ਤੁਹਾਨੂੰ ਦੱਸਦਾ ਹੁੰਦਾ ਮੈਂ। ਹੁਣ ਦੁੱਧ ਕਿੰਨਾ ਦੱਸਿਆ ਰਾਜੇ ਦੇ ਥੱਲੇ?
ਦੁੱਧ ਵੀਰੇ ਤੇਰਾਂ ਕਿਲੋ ਕੰਡੇ ਵਾਲਾ ਤੋਲ ਕੇ ਜਾਣਾ ਵੀਰੇ ਆਪਣੇ ਘਰੋਂ।
ਤੇਰਾਂ ਕਿਲੋ ਕੰਡੇ ਵਾਲਾ। ਪੈਸੇ ਕਿੰਨੇ ਲੈ ਲਾਂਗੇ ਇਹਦੇ?
ਮੁੱਲ ਇਹ ਵੀਰੇ ਬਾਨਵੇਂ ਹਜ਼ਾਰ, ਨੱਬੇ ਹਜ਼ਾਰ ਦੇ ਦਾਂਗੇ।
ਮੁੱਲ ਇਹਦਾ ਬਾਈ ਕਹਿੰਦਾ ਹੈਗਾ ਬਾਨਵੇਂ, ਨੱਬੇ ਹਜ਼ਾਰ ਦੀ ਇਹ ਮਿਲ ਜੂਗੀ। ਬੱਚਾ ਕੀ ਆ ਨਾਲ ਇਹਦੇ ਰਾਜੇ?
ਕੱਟੀ ਵੀਰੇ, ਕੱਟੀ ਵੀ ਵੀਰੇ।
ਨਾਲ ਇਹਦੇ ਕੱਟੀ ਆ।
ਆਪਾਂ ਮੁੱਲ ਪੂਰਾ ਜਾਇਜ਼ ਹੀ ਕੀਤਾ ਅੱਜ, ਉਹਨਾਂ ਪੈਸੇ ਉੜਦੇ ਸਾਰੇ।
ਹਾਂ, ਐ ਨੂੰ ਕਰੀ ਮਾੜੀ ਜੀ। ਹਾਂ, ਇੱਧਰ ਇੱਧਰਲੇ ਬੰਨੇ ਕਰ ਦੇ।
ਮੁੱਲ ਬਾਈ ਕਹਿੰਦਾ ਇਹਦਾ ਹੈਗਾ ਪਚਾਨਵੇਂ, ਦੇ ਦਾਂਗੇ ਬਾਨਵੇਂ ਦੀ ਰਾਜੇ।
ਨਾ ਮੁੱਲ ਬਾਨਵੇਂ ਕਿਤੇ, ਨੱਬੇ ਹਜ਼ਾਰ ਦੇ ਦਾਂਗੇ।
ਅੱਛਾ, ਨੱਬੇ ਹੀ ਦੇ ਦਾਂਗੇ। ਆਹ ਕੱਟੀ ਆ ਨਾਲ ਇਹਦੇ, ਆਹ ਨਾਲ ਇਹਦੇ ਕੱਟੀ ਆ ਸੱਜਣੋ।
ਨੱਬੇ ਹਜ਼ਾਰ। ਆਹ ਕੱਟੀ ਹੈ ਵੀਰੇ।
ਇਹ ਆ ਗਈ ਚਾਰ ਨੰਬਰ ਤੇ, ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰ ਲਿਓ। ਤੇ ਹੁਣ ਖੋਲਾ ਬਾਈ ਪੰਜ ਨੰਬਰ ਵਾਲੀ ਝੋਟੀ। ਇਹਦਾ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਸੂਈ ਹੈ ਵੀਰੇ,
ਇਹਦਾ ਸੂਆ ਦੂਜਾ, ਤਾਜੀ ਸੂਈ ਆ।
ਤਾਜੀ ਤਾਜੀ ਵੀਰੇ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਾਰ ਮੈਨੂੰ ਮੈਂ ਕੱਟੀ ਹੈ ਜੀ।
ਆ ਨਾਲ ਇਹਦੇ ਬਾਈ ਕਹਿੰਦਾ ਕੱਟੀ ਆ, ਸੂਆ ਹੈਗਾ ਇਹਦਾ ਦੂਜਾ।
ਦੂਜਾ ਸੂਆ ਵੀਰੇ, ਦੂਜਾ ਸੂਆ।
ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਵੀਰੇ ਹੋ ਗਏ ਨਾ ਸੱਤ ਕੁ ਦਿਨ ਮੇਰੇ ਹਿਸਾਬ ਨਾਲ।
ਸੱਤ ਅੱਠ ਦਿਨ।
ਹਾਂ ਜੀ ਹਾਂ।
ਆ ਲੰਬਾਈ ਲੰਬੂਈ ਚੰਗੀ ਆ, ਕੱਦ ਵੱਡੇ ਦਾ ਵੀ ਚੰਗਾ ਆ ਗਿਆ ਜੇ ਗੱਲਬਾਤ ਕਰ ਲਈਏ ਝੋਟੀ ਦਾ। ਤੇ ਇੱਥੇ ਤੋਂ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਬਹੁਤ ਆ ਤੇ ਥਣ ਥੁਣ ਚੰਗਾ ਲੱਗਿਆ। ਦੁੱਧ ਹੁਣ ਕਿੰਨਾ ਕੁ ਹੋਊਗਾ ਇਹਦੇ?
ਉਹਦੇ ਨੌ ਕਿਲੋ ਵੀਰੇ ਤਿਆਰ ਆ,
ਨੌ ਕਿਲੋ ਬੌਲੀ।
ਬੋਲੀ ਨੌ ਕਿਲੋ ਤਿਆਰ ਆ ਜੀ।
ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਗਿਆਰਾਂ ਬਾਰਾਂ ਕਿਲੋ ਕੇ ਪਾਸੇ ਗਹਿਣੇ, ਸਿੰਗਲ ਹੱਡੀ ਝੋਟੀ ਆ।
ਆ ਗਿਆਰਾਂ ਬਾਰਾਂ ਕਿਲੋ ਬਾਈ ਕਹਿੰਦਾ ਪਾ ਦੂ। ਲੈ ਚੱਲ ਲੈ ਚੱਲ, ਹੁਣ ਥੋੜਾ ਜਿਹਾ ਡਰਦੀਆਂ ਨੇ ਨਾ।
ਡਰਦੇ ਵੀਰੇ ਸਾਰਾ ਹੀ ਮਾਲ ਨਾ ਘਰਾਂ ਚੋਂ ਲਿਆ ਵਾ, ਪੈਰ ਕੇ ਵਪਾਰੀ ਤੋਂ ਕੋਈ ਮਾਲ ਨਹੀਂ ਲਿਆ, ਘਰਾਂ ਚੋਂ ਲਿਆ ਮਾਲ ਤੇ ਘਰੋਂ ਕੱਢਿਆ ਕੁੱਢਿਆ ਆਪਣੀ ਮਾਲ।
ਠੀਕ ਹੈ ਗੱਲ, ਠੀਕ ਹੈ ਜੀ। ਕਈ ਵਾਰੀ ਘਰੇਲੂ ਸੱਜਣ ਦਾ ਕਿਸੇ ਦਾ ਕੱਢਿਆ ਨਹੀਂ ਹੁੰਦਾ ਜਾਨਵਰ ਘਰੋਂ, ਉਹਦੇ ਕਰਕੇ ਡਰ ਜਾਂਦਾ।
ਤਾਂ ਵੀਰੇ ਵਪਾਰੀ ਵਾਲਾ ਮਾਲ ਤਾਂ ਮੰਡੀ ਮੁੰਡੀ ਤੇ ਜਾ ਕੇ ਜਾ ਕੇ ਟੁੱਟ ਜਾਂਦੀ ਇਹਨਾਂ ਦੀ।
ਆਰਡਰ ਆਰਡਰ ਨੂੰ ਸੋਹਣਾ ਰੱਖਦੀ ਆ ਨਾ,
ਹਾਂ ਚੰਗੀ ਹੈ ਜਿੰਨੀ ਹੈਗੀ ਬਹੁਤ ਚੰਗੀ ਹੈ ਵੀਰੇ।
ਆਰਡਰ ਆਰਡਰ ਪੂਰਾ ਸੋਹਣਾ ਰੱਖਦੀ ਆ।
ਹਾਂ ਹਾਂ।
ਤੇ ਪੂੰਝੜ ਪਾਂਜੜ ਵੀ ਜੈਡ ਬਲੈਕ ਆ ਗਿਆ ਬਿਲਕੁਲ, ਪੂੰਝੜ ਵੀ ਜੈਡ ਬਲੈਕ ਹੀ ਆ ਗਿਆ ਝੋਟੀ ਦਾ। ਸੂਆ ਇਹਦਾ ਹੈਗਾ ਦੂਜਾ। ਇਹ ਕਿੰਨੇ ਦੇ ਦਾਂਗੇ ਰਾਜੇ?
ਇਹ ਵੀਰੇ ਮੁੱਲ ਹੈਗਾ ਪਚਾਨਵੇਂ ਹਜ਼ਾਰ, ਇਹ ਬਾਨਵੇਂ ਹਜ਼ਾਰ ਦੇਵਾਂਗੇ,
ਠੀਕ ਹੈ ਜੀ, ਮੁੱਲ ਪਚਾਨਵੇਂ ਆ, ਦੇ ਦਾਂਗੇ ਬਾਨਵੇਂ ਹਜ਼ਾਰ ਦੀ।
ਬਾਨਵੇਂ ਹਜ਼ਾਰ ਦੀ
ਤੇ ਹੁਣ ਇਦੋਂ ਅਗਲੇ ਨੰਬਰ ਵਾਲੀ ਖੋਲ ਲੈ, ਕਿਹੜੀ ਰਹਿ ਗਈ ਸਿੰਘਾ?
ਵੀਰੇ। ਆ ਝੋਟੀ ਆ ਬੱਚਾ ਲੱਗ ਗਿਆ ਮੜਾਇਆ ਹੁਣ ਮੂਹਰੇ ਬੰਨੇ ਕਰਕੇ ਆ।
ਠੀਕ ਆ ਗੱਲ ਆ,
ਇਹ ਲੈ ਦੁੱਧ ਹੈਗਾ ਦਸ ਕਿਲੋ ਤਿਆਰ
ਦਸ ਕਿਲੋ।
ਤਿਆਰ ਆ, ਪੰਜਾਂ ਸਾਲਾਂ ਜਵਾਕ ਨੂੰ ਚੋਲੇ ਧਾਰੇ ਨਹੀਂ ਪੋਲੀ ਆ।
ਠੀਕ ਆ ਗੱਲ ਆ, ਦੁੱਧ ਹੈਗਾ ਦਸ ਕਿਲੋ। ਸੂਆ ਕਿਹੜਾ ਇਹਦਾ ਬਾਈ?
ਦੂਜਾ ਸੂਏ ਵੀਰੇ, ਸਿੰਘ ਛੋਟਾ ਰੁਪਿਆ ਲੰਘਦਾ ਪਿਆ ਦੀ ਕਰਮ ਦੇ।
ਸਿੰਗ ਬਿਲਕੁਲ ਛੋਟਾ ਆ ਗਿਆ ਨਾ। ਆਰਡਰ ਊਡਰ ਦੀ ਕੁਆਲਿਟੀ ਚੰਗੀ ਆ ਇਹਦੀ, ਨਾੜਾਂ ਨੂੜਾਂ ਬਹੁਤ ਨੇ ਲੇਵੇ ਦੇ। ਇਹਨੂੰ ਕਿਹ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਵੀਰੇ ਹੋ ਗਿਆ ਹਫ਼ਤਾ ਹੀ ਇਹਨੂੰ ਹੋ ਗਿਆ ਹੁਣ ਸੂਈ ਨੂੰ।
ਦੁੱਧ ਕਿੰਨਾ ਹੋਣਾ ਥੱਲੇ?
ਉਹ ਦਸ ਕਿਲੋ ਵੀਰੇ ਤਿਆਰ ਆ, ਕੰਡੇ ਵਾਲਾ, ਕੰਡੇ ਵਾਲਾ, ਕੰਡੇ ਵਾਲਾ।
ਦਸ ਕਿਲੋ ਤਿਆਰੀ ਦਾ। ਡੰਗ ਦੋ ਡੰਗ ਤਸੱਲੀ ਕਰਾ ਦਾਂਗੇ।
ਪੰਜ ਟਾਈਮ ਚੋਏ ਵਜੇ ਜਾਂਦਾ।
ਹਾਂ ਇੱਥੇ ਰੋਕ ਲਾ ਮਾੜਾ ਜਿਹਾ, ਇੱਥੋਂ ਸਿੰਗ ਸੁੰਗ ਦਿਖਾ ਦਈਏ। ਸਿੰਗ ਸੁੰਗ ਇਹਦਾ ਬਿਲਕੁਲ ਬੰਦ ਸਿੰਗ ਚ ਆ ਗਈ। ਲੈ ਚੱਲ ਬਾਈ ਇਹਨੂੰ। ਸੂਆ ਦੂਜਾ ਬਾਈ ਇਹਦਾ, ਆ ਸੂਆ ਹੈਗਾ ਦੂਜਾ।
ਦੂਜਾ ਸੂਆ ਵੀਰੇ, ਦੂਜਾ ਸੂਆ।
ਤੇ ਇੱਥੇ ਤੋਂ ਥਣ ਥਣ ਚੈੱਕ ਕਰ ਸਕਦੇ। ਚਬਾਈ ਰਾਜੇ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ ਆ ਵੀਰੇ, ਫੋਕੀ ਚਵਾਈ ਦੀ ਜਮਾ।
ਚਾਹੇ ਜਵਾਕ ਚੋਲੇ,
ਜਵਾਕ ਚੋਲੇ ਥਾਣਾ ਦੀ ਭੂਰ ਸਾਲੇ ਫੁੱਲ ਗਰੰਟੀ ਆ ਵੀਰੇ, ਭਾਵੇਂ ਆਨਲਾਈਨ ਮੰਗਾਲੇ ਬੰਦਾ।
ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਮੈਂ ਵੀਰੇ ਕੋਈ ਲਾਂਭਾ ਨਹੀਂ ਆਊਗਾ ਯਾਰ।
ਬੱਚਾ ਕੀ ਆ ਰਾਜੇ ਨਾਲ ਇਹਦੇ?
ਬੱਚਾ ਯਾਰ ਦੇਖਣੇ ਵੀਰੇ, ਦੇਖ ਲੈਂਦੇ ਆਪਾਂ। ਕੱਟਾ ਵੀਰੇ।
ਆ ਨਾਲ ਇਹਦੇ ਮੇਲ ਕਾਫ ਆ ਗਿਆ। ਵਪਾਰੀ ਬੱਚਾ ਬੁੱਚਾ ਰਾਜੇ ਘੱਟ ਹੀ ਦੇਖਦੇ ਨੇ ਹਨਾ, ਬੱਚਾ ਬੁੱਚਾ ਵਪਾਰੀ ਘੱਟ ਹੀ ਦੇਖਦੇ ਨੇ।
ਹਾਂ ਜੀ ਹਾਂ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਹੈ ਵੀਰੇ ਬਹੱਤਰ ਹਜ਼ਾਰ ਆ, ਦੋ ਘੱਟ ਸੱਤਰ ਦੇ ਦਾਂਗੇ ਯਾਰ।
ਕਿੰਨੇ ਦੀ ਛੱਡ ਦਾਂਗੇ? ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ ਆਫਰ ਹੀ ਹੈ ਵੀ, ਇੱਕ ਤਾਂ ਇੱਕ ਆਫਰ ਆਉਂਦੀ ਆਪਣੇ ਕੋਲ।
ਇਹ ਬਾਈ ਕਹਿੰਦਾ ਦੇ ਦਾਂਗੇ ਅਠਾਹਠ ਹਜ਼ਾਰ ਦੀ, ਆਫਰ ਹੀ ਲਾਤਾ ਇੱਕ ਸੱਜਣਾ ਨੂੰ।
ਹਾਂ ਜੀ।
ਤੇ ਇੱਕ ਝੋਟੀ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਇਹ ਤੇ ਲੱਗਣਗੇ ਦੋ ਚਾਰ ਦਿਨ ਹਜੇ।
ਇਹ ਵੀਰੇ ਬੱਚਾ ਚਾਹੁੰਦਾ ਨਹੀਂ ਤਾਂ ਅੱਜ ਅੱਜ ਵੀਡੀਓ ਪਾ ਦੇ, ਬੱਚਾ ਚਾਹੁੰਦਾ ਤੇ ਕੋਈ ਨਾ ਆਪਾਂ ਅਗਲੇ ਹਫਤੇ ਅਗਲੇ ਹਫਤੇ ਦਿਖਾਵਾਂਗੇ।
ਹਾਂ ਇਹ ਗਲਤ ਜੀ ਹੋ ਗਈ ਥੋੜੀ ਜਿਹੀ, ਬਾਈ ਕਹਿੰਦਾ ਪਾ ਦਿਆਂਗੇ ਆਪਾਂ ਬਾਅਦ ਚੋਂ। ਆਹ ਨੰਬਰ ਬੋਲ ਦੇ ਰਾਜੇ ਤੇਰਾ।
ਨੰਬਰ ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ
ਹਾਂਜੀ, ਪਚਾਨਵੇਂ ਨੌ ਸੌ ਸਤਾਈ।
ਜੀ, ਤਿਹੱਤਰ ਛੇ ਅਠਾਨਵੇਂ।
ਝੋਟੀਆਂ ਦਿਖਾਈਆਂ ਨੇ ਅੱਜ ਆਪਾਂ ਛੇ ਵਿਕਰੀ ਵਾਲੀਆਂ, ਪਹਿਲਾ ਦੂਜਾ ਤੇ ਤੀਜਾ ਸੂਆ ਦਿਖਾਈਆਂ ਨੇ।
ਹਾਂਜੀ ਹਾਂਜੀ।
ਇਹਨਾਂ ਚੋਂ ਜਿਹੜੀ ਵੀ ਪਸੰਦ ਆਊਗੀ ਬਾਈ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।